ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸਭ ਤੋਂ ਪਹਿਲੇ ਸੂਟ ਦੇਖੋ ਜੀ, ਨੈਚੁਰਲ ਕਰੇਵ ਦਾ ਸੂਟ ਮਿਲੂਗਾ ਤੁਹਾਨੂੰ। ਨੈਚੁਰਲ ਕਰੇਵ ਦਾ ਬਹੁਤ ਹੀ ਪਿਆਰਾ ਘੇਰੇ ਤੇ ਵਰਕ ਕਰਿਆ ਹੋਇਆ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟੇ ਤੇ ਫੋਰ ਸਾਈਡ ਤੁਹਾਨੂੰ ਕੱਟ ਵਰਕ ਮਿਲੂਗਾ, ਬਹੁਤ ਹੀ ਪਿਆਰਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਤੀ ਸੌ ਸੱਤਰ, ਤੇਤੀ ਸੌ ਸੱਤਰ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਇੱਕ ਮੇਰੀਆਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਤੁਹਾਡਾ ਕੁਛ ਨਹੀਂ ਜਾਂਦਾ। ਬਹੁਤ ਹੀ ਪਿਆਰੇ ਸੂਟ ਹੈ ਜੀ, ਕਲਰ ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣੇ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਤੀ ਸੌ ਸੱਤਰ। ਮਤਲਬ ਅਸੀਂ ਤੁਹਾਨੂੰ ਵੀਡੀਓ 'ਚ ਨਾ ਜੀ ਬਿਲਕੁਲ ਕਲੀਅਰ ਦੱਸਦੇ ਹਾਂ ਜੀ। ਪੰਜ ਮੀਟਰ ਦੀ ਕੱਟ ਮਿਲੂਗੀ ਜੀ, ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਇਹਦੇ ਵਿੱਚ ਕੋਈ ਲੈਂਥ ਦਾ ਇਸ਼ੂ ਨਹੀਂ ਹੁੰਦਾ, ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ, ਕਿਉਂਕਿ ਸਿਰਫ ਘੇਰੇ ਦਾ ਵਰਕ ਹੈ। ਨੈਕ ਤੇ ਵਰਕ ਹੋਵੇ ਤਾਂ ਲੈਂਥ ਦਾ ਇਸ਼ੂ ਹੁੰਦਾ, ਘੇਰੇ ਦੀ ਵਰਕ ਨਾਲ ਲੈਂਥ ਦਾ ਕੋਈ ਇਸ਼ੂ ਨਹੀਂ ਹੁੰਦਾ। ਇਸ ਕਰਕੇ ਤੁਸੀਂ ਜਿੰਨੀ ਮਰਜ਼ੀ ਸ਼ਰਟ ਦੀ ਲੈਂਥ ਬਣਾਓ, ਜਿੰਨੀ ਮਰਜ਼ੀ ਬਾਟਮ ਦੀ, ਕੋਈ ਇਸ਼ੂ ਨਹੀਂ ਹੁੰਦਾ। ਤੁਸੀਂ ਸਾਤੋਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਜੀ, ਸਾਡੀ ਬੁਟੀਕ ਹੈ, ਤੁਸੀਂ ਵਰਕ ਵੀ ਕਰਾ ਸਕਦੇ ਆ। ਹੈਂਡ ਵਰਕ, ਥਰੈਡ ਵਰਕ, ਹਰ ਤਰ੍ਹਾਂ ਦਾ ਕਾਰੀਗਰ ਸਾਡੇ ਕੋਲ ਹੈਗਾ ਜੀ। ਤੁਸੀਂ ਕਲਰ ਚੈੱਕ ਕਰੀ ਜਾਓ, ਨਾਲ ਦੀ ਨਾਲ ਆਪਾਂ ਗੱਲਾਂ ਕਰਦੇ ਹਾਂ ਜੀ। ਤੁਸੀਂ ਆਪਣਾ ਸੂਟ ਭੇਜ ਕੇ ਵੀ ਸਾਤੋਂ ਸਟਿਚ ਕਰਾ ਸਕਦੇ ਆ, ਮੇਰੇ ਤੋਂ ਸੂਟ ਬਾਏ ਕਰਕੇ ਵੀ ਸਟਿਚਿੰਗ ਕਰਾ ਸਕਦੇ ਆ। ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਏਰੀਏ 'ਚ ਵੀ ਬੈਠੇ ਆ, ਤਾਂ ਤੁਸੀਂ ਸਿਰਫ ਆਪਣਾ ਐਡਰੈਸ ਸੈਂਡ ਕਰਨਾ ਹੈ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਕਲਰ ਦੇਖੋ ਕਿੰਨੇ ਪਿਆਰੇ ਆ ਜੀ। ਇੱਕ ਕਲਰ ਦੇ ਤੁਸੀਂ ਚਾਰ ਸੂਟ ਇਕੱਠੇ ਵੀ ਮੇਰੇ ਤੋਂ ਬਾਏ ਕਰ ਸਕਦੇ ਆ ਜੀ। ਜਿਵੇਂ ਤੁਸੀਂ ਇੱਕ ਵੀਡੀਓ 'ਚ ਚਾਰ ਸੂਟ ਸਾਤੋਂ ਬਾਏ ਕਰਦੇ ਆ ਤਾਂ ਉਹਦੇ ਤੇ ਲੈਸ ਕਰਿਆ ਜਾਊਗਾ, ਤੁਹਾਨੂੰ ਥੋੜ੍ਹਾ ਹੋਰ ਵੀ ਲੈਸ ਦਿੱਤਾ ਜਾਊਗਾ ਜੀ। ਸੰਡੇ ਵਾਲੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਕੱਲ੍ਹ ਵਾਲੀ ਵੀਡੀਓ 'ਚ ਅਸੀਂ ਬਹੁਤ ਹੀ ਡਿਸਕਾਊਂਟ ਤੇ ਸੂਟ ਲਾਏ ਵੇ ਸੀਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਨਹੀਂ ਦੇਖੀ ਤਾਂ ਜ਼ਰੂਰ ਵੀਡੀਓ ਕੱਲ੍ਹ ਵਾਲੀ ਵੀਡੀਓ ਵੀ ਦੇਖਿਓ ਜੀ। ਬਹੁਤ ਹੀ ਪਿਆਰਾ ਤੁਹਾਨੂੰ ਨੈਚੁਰਲ ਕਰੇਵ ਦਾ ਸੂਟ ਮਿਲੂਗਾ ਜੀ। ਕਲਰ ਕਿਆ ਕਹਿਣੇ। ਅਗਲੇ ਕ ਸੂਟ ਚੈੱਕ ਕਰੋ ਜੀ। ਅਗਲਾ ਸੂਟ ਮਿਲੂਗਾ ਤੁਹਾਨੂੰ, ਪਿਓਰ ਸਿਲਕ ਦਾ ਬੇਸ ਹੈ ਜੀ ਇਹਦਾ, ਬਨਾਰਸੀ ਸੂਟ ਹੈ, ਬਹੁਤ ਹੀ ਪਿਆਰਾ। ਪਿਓਰ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ ਤੇ ਬਨਾਰਸੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਪਿਆਰੇ ਕਲਰ ਹੈ। ਅੱਜ ਕੱਲ੍ਹ ਬਨਾਰਸੀ ਸੂਟਾਂ ਦਾ ਫਿਰ ਤੋਂ ਬਹੁਤ ਟ੍ਰੈਂਡ ਹੈ ਜੀ, ਬਹੁਤ ਪਿਆਰੇ ਸੂਟ ਆਏ।
ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ, ਜਿਵੇਂ ਤੁਸੀਂ ਹਲਦੀ ਤੇ ਸੂਟ ਪਾਉਣਾ। ਦੇਖੋ ਕਿੰਨਾ ਪਿਆਰਾ ਯੈਲੋ ਕਲਰ ਦਾ ਸੂਟ ਹੈ। ਸੇਮ ਤੁਸੀਂ ਚਾਰ ਪੰਜ ਜਿੰਨੇ ਤੁਹਾਡਾ ਦਿਲ ਕਰੇ ਸੇਮ ਸਾਰਿਆਂ ਨੇ ਯੈਲੋ ਪਾਉਣੇ ਆ, ਉਹ ਸੂਟ ਵੀ ਸਾਤੋਂ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਘੱਟ ਰੇਟ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਤੁਹਾਨੂੰ ਔਰਗੈਂਜਾ ਦੀ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ। ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ। ਕਲਰ ਚੈੱਕ ਕਰੀ ਜਾਓ ਜੀ, ਕਿੰਨੇ ਪਿਆਰੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੀ ਲੁੱਕ ਬਣ ਕੇ ਸੂਟ ਦੀ ਆਉਣੀ ਹੈ ਜੀ। ਕਈ ਮੇਰੀਆਂ ਭੈਣਾਂ ਜ਼ਿਆਦਾ ਰੈਡੀਮੇਡ ਸੂਟ ਪਾ ਕੇ ਖੁਸ਼ ਹੁੰਦੀਆਂ ਜੀ, ਉੱਦਾਂ ਦੀ ਉਹ ਇਹ ਸੂਟ ਦੀ ਸਟਿਚ ਕਰਕੇ ਲੁੱਕ ਆਉਣੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਰੈੱਡ ਕਲਰ ਦਾ ਸੂਟ ਮਿਲੂਗਾ। ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਿਆਲੀ ਸੌ ਰੁਪਈਆ, ਬਿਆਲੀ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੱਕ ਸਿੰਗਲ ਪੀਸ ਹੈ ਜੀ, ਸਿੰਗਲ ਪੀਸ ਅਸੀਂ ਰੈਡੀ ਕਰਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਿਆਲੀ ਸੌ ਰੁਪਈਆ। ਬਹੁਤ ਜ਼ਿਆਦਾ ਸੋਹਣਾ ਨੈਚੁਰਲ ਕਰੇਪ ਦਾ ਕੱਪੜਾ ਹੈ ਜੀ, ਹੈਂਡ ਵਰਕ ਹੋਇਆ ਵਾ, ਇਹ ਹੈਵੀ ਘੇਰੇ ਤੇ ਹੈਂਡ ਵਰਕ ਹੈ, ਬਾਟਮ ਫੁੱਲ ਹੈਵੀ ਆ। ਸੂਟ ਦਾ ਪ੍ਰਾਈਸ ਤੁਸੀਂ ਸੁਣ ਲਿਆ, ਬਹੁਤ ਘੱਟ ਹੈ ਜੀ। ਟੈਨਸ਼ਨ ਫਰੀ ਹੋ ਕੇ ਤੁਸੀਂ ਸਾਤੋਂ ਸੂਟ ਮੰਗਾਓ। ਸੂਟ ਬਹੁਤ ਹੀ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਅਗਲੇ ਸੂਟ ਚੈੱਕ ਕਰੋ ਜੀ। ਵੈਲਵਟ ਦਾ ਤੁਹਾਨੂੰ ਸੂਟ ਮਿਲੂਗਾ, ਵੈਲਵਟ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਵੈਲਵਟ ਦੀ ਉਹ ਤੁਹਾਨੂੰ ਸਟਾਲ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਈ ਸੌ ਪਚਾਨਵੇਂ, ਸਤਾਈ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ। ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਆ ਤਾਂ ਤੁਸੀਂ ਸੂਟ ਸਾਤੋਂ ਬਾਏ ਕਰ ਸਕਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਤੁਹਾਨੂੰ ਵੈਲਵਟ ਦੇ ਮਿਲਣਗੇ। ਵੈਲਵਟ ਦੀ ਉਹ ਸ਼ਾਲ ਹੈ ਜੀ, ਵੈਲਵਟ ਦਾ ਹੀ ਸਟਾਲ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਤੀ ਸੌ ਪੰਜਾਹ, ਤੇਤੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਜ਼ਿਆਦਾ ਸੋਹਣੀ ਆਉਣੀ ਆ। ਪੂਰਾ ਹੈਵੀ ਸੂਟ ਹੈ ਜੀ। ਸ਼ਿਪਿੰਗ ਇਹਦੀ ਅਲੱਗ ਤੋਂ ਹੋਊਗੀ ਜੀ। ਕਲਰ ਦੇਖੋ ਕਿੰਨੇ ਪਿਆਰੇ ਆ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਤੇਤੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸੂਟ ਬੁੱਕ ਕਰੋ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਵੈਲਵਟ ਇੰਨੀ ਪਿਆਰੀ ਹੈ ਜੀ, ਸੌਫਟ, ਬਹੁਤ ਜ਼ਿਆਦਾ ਲਾਈਟ weight। ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਸੋਹਣਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਸੂਟ ਮਿਲੂਗਾ। ਪਿਓਰ ਲੀਲਨ ਦਾ ਸੂਟ ਹੈ ਜੀ। ਕਈ ਮੇਰੀਆਂ ਭੈਣਾਂ ਵਾਈਟ ਕਲਰ ਪਾਉਣਾ ਬਹੁਤ ਪਸੰਦ ਕਰਦੀਆਂ ਜੀ, ਉਹਨਾਂ ਲਈ ਬਹੁਤ ਹੀ ਵਧੀਆ ਤੋਹਫਾ ਹੈ ਜੀ। ਉੱਨੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਵਧੀਆ। ਨਾਲ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਲਾਇਆ ਹੋਇਆ ਵਾਈਟ ਕਲਰ ਦਾ। ਦੁਪੱਟੇ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੈ ਜੀ। ਦੁਪੱਟਾ ਤੁਸੀਂ ਹੋਰ ਸੂਟਾਂ ਨਾਲ ਵੀ ਕੈਰੀ ਕਰ ਸਕਦੇ ਆ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਜੀ, ਇੱਕ ਵਾਈਟ, ਇੱਕ ਗ੍ਰੇ ਕਲਰ ਹੈ ਜੀ। ਦੋਨੋਂ ਕਲਰ ਬਹੁਤ ਪਿਆਰੇ ਆ ਜੀ। ਨੀਲਨ ਦਾ ਸੂਟ ਹੈ, ਔਰਗੈਂਜਾ ਦਾ ਦੁਪੱਟਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ।
ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚੈੱਕ ਕਰੋ, ਕਿੰਨੇ ਪਿਆਰੇ ਕਲਰ ਹੈ ਜੀ। ਕਲਰ ਆਪਸ਼ਨ ਤਿੰਨ ਹੈ ਜੀ ਇਹਦੇ ਵਿੱਚ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਬਾਏ ਕਰ ਸਕਦੇ ਆ ਜੀ। ਦੇਖੋ ਕਿੰਨੀ ਪਿਆਰੀ ਸੂਟ ਦੀ ਲੁੱਕ ਬਣ ਕੇ ਆਉਣੀ ਹੈ ਜੀ। ਜਦ ਤੁਸੀਂ ਸੂਟ ਸਟਿਚ ਕਰਕੇ ਪਾਉਂਗੇ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਕਈ ਮੇਰੀਆਂ ਭੈਣਾਂ ਇੱਦਾਂ ਦੇ ਸੂਟ ਬਹੁਤ ਪਸੰਦ ਕਰਦੀਆਂ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਪਿਓਰ ਪਸ਼ਮੀਨੇ ਦਾ ਸੂਟ ਮਿਲੂਗਾ। ਪਸ਼ਮੀਨੇ ਦੀ ਉਹ ਸ਼ਾਲ ਮਿਲੂਗੀ, ਢਾਈ ਮੀਟਰ ਦਾ ਤੁਹਾਨੂੰ ਪਸ਼ਮੀਨੇ ਦਾ ਸ਼ਾਲ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਹਰ ਵੀਡੀਓ 'ਚ ਅਸੀਂ ਤੁਹਾਨੂੰ ਇੱਕ ਤੋਂ ਇੱਕ ਪਸ਼ਮੀਨੇ ਦੇ ਸੂਟ ਲੈ ਕੇ ਆਉਂਦੇ ਹਾਂ। ਜਿਹੜਾ ਤੁਸੀਂ ਪਸ਼ਮੀਨਾ ਸਾਤੋਂ ਬਾਏ ਕਰੋਗੇ ਜੀ, ਉਹਦੇ 'ਤੇ ਕੋਈ ਬੂਰ ਨਹੀਂ ਉੱਠਣਾ ਜੀ, ਕੋਈ ਸੂਟ ਸ਼ਰਿੰਕ ਨਹੀਂ ਹੋਣਾ। ਬਹੁਤ ਹੀ ਪਿਆਰਾ ਪਸ਼ਮੀਨਾ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਲੈਂਥ ਛਿਆਲੀ ਸੰਤਾਲੀ ਜਿੰਨੇ ਤੱਕ ਮਰਜ਼ੀ ਬਣਾ ਸਕਦੇ ਆ। ਨੀਚੇ ਅਸੀਂ ਬਾਰਡਰ ਵਾਲੇ ਸੂਟ ਲੈ ਕੇ ਆਉਂਦੇ ਹਾਂ। ਬਾਰਡਰ ਆਪਾਂ ਇੱਕ ਘੱਟ ਕਰ ਲਓ ਜੀ, ਸੂਟ ਦੀ ਲੈਂਥ ਘੱਟ ਜਾਂਦੀ ਹੈ, ਕਿਉਂਕਿ ਸਾਡਾ ਸਟੀਚਿੰਗ ਦਾ ਕੰਮ ਹੈ, ਸਾਨੂੰ ਇਸ ਕੰਮ ਬਾਰੇ ਪੂਰੀ ਨੌਲੇਜ ਹੈ ਜੀ। ਸੂਟ ਚੈੱਕ ਕਰੀ ਜਾਓ ਜੀ। ਪਸ਼ਮੀਨੇ ਦੇ ਢਾਈ ਮੀਟਰ ਦੀ ਸ਼ਾਲ ਹੈ ਜੀ, ਕੋਈ ਸਵਾ ਦੋ ਮੀਟਰ ਦੀ ਸ਼ਾਲ ਨਹੀਂ ਹੈਗੀ ਜੀ। ਸਤਾਰਾਂ ਸੌ ਪੰਜਾਹ ਸੂਟ ਦਾ ਰੇਟ ਹੈ ਜੀ। ਅਗਲਾ ਸੂਟ ਚੈੱਕ ਕਰੋ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ। ਬਨਾਰਸੀ ਬਰੋਕਟ ਦਾ ਸੂਟ ਹੈ ਜੀ। ਬਨਾਰਸੀ ਬਰੋਕਟ ਦਾ ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਜ ਸੌ ਸੱਤਰ ਰੁਪਏ ਪਰ ਮੀਟਰ, ਪੰਜ ਸੌ ਸੱਤਰ ਰੁਪਏ ਪਰ ਮੀਟਰ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰੇ ਆ। ਇਹ ਸੂਟ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ। ਇਹਦੇ ਬਾਟਮ 'ਤੇ ਤੁਸੀਂ ਵਰਕ ਵੀ ਕਰਵਾ ਸਕਦੇ ਆ। ਜੇ ਬਾਈ ਦ ਵੇ ਤੁਹਾਡੇ ਸੂਟ ਪਸੰਦ ਆਉਂਦਾ, ਅਸੀਂ ਤੁਹਾਨੂੰ ਵਿਦ ਦੁਪੱਟਾ ਲਗਾ ਕੇ ਵੀ ਦੇ ਦੂੰਗੇ ਜੀ। ਉਹਦਾ ਮੈਸੇਜ ਤੁਹਾਨੂੰ ਅਲੱਗ ਤੋਂ ਕਰ ਦਿਓ, ਅਸੀਂ ਦੁਪੱਟਾ ਨਾਲ ਡਾਈ ਅਲੱਗ ਤੋਂ ਕੈਰੀ ਵਧੀਆ ਤੁਹਾਨੂੰ ਕੰਪਲੀਟ ਰੈਡੀ ਕਰਕੇ ਦੇ ਦੂੰਗੇ ਜੀ। ਤੁਹਾਨੂੰ ਦੁਪੱਟੇ ਦੀ ਕੋਈ ਟੈਨਸ਼ਨ ਨਹੀਂ। ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਜ ਸੌ ਨੱਬੇ ਰੁਪਏ ਪਰ ਮੀਟਰ, ਪਰ ਮੀਟਰ ਸੂਟ ਦਾ ਪ੍ਰਾਈਜ਼ ਹੈ ਜੀ। ਢਾਈ ਮੀਟਰ ਦੀ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬਾਟਮ ਮਿਲੂਗੀ। ਇਹ ਸਟੱਫ ਵਿੱਚ ਆਪਾਂ ਡਰੈਸ ਵੀ ਰੈਡੀ ਕਰਾ ਸਕਦੇ ਹਾਂ, ਸਲਵਾਰ ਸੂਟ ਵੀ, ਪਲਾਜੋ ਸੂਟ ਵੀ, ਜੋ ਤੁਸੀਂ ਪਾਉਂਦੇ ਆ ਜੀ ਉਹ ਤੁਸੀਂ ਇਹਦਾ ਰੈਡੀ ਕਰ ਸਕਦੇ ਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰੇ। ਸਕਰੀਨ 'ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਆ ਜੀ। WhatsApp ਵੀ ਇਸੀ ਨੰਬਰ 'ਤੇ ਚੱਲਦਾ, ਮੈਸੇਜ ਛੱਡ ਸਕਦੇ ਆ। ਜਦੋਂ ਵੀ ਸਾਡਾ ਟਾਈਮ ਹੋਇਆ, ਅਸੀਂ ਤੁਹਾਨੂੰ ਮੈਸੇਜ ਦਾ ਰਿਪਲਾਈ ਕਰੂੰਗੇ ਜੀ। ਇੱਦਾਂ ਨਹੀਂ ਹੋਊਗਾ ਕਿ ਤੁਹਾਨੂੰ ਮੈਸੇਜ ਦਾ ਰਿਪਲਾਈ ਨਹੀਂ ਮਿਲੂਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਕਿ ਸੂਟ ਅਸੀਂ ਕਿ ਕੈਸ਼ ਔਨ ਡਿਲੀਵਰੀ ਹੈ? ਨਹੀਂ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਆਪਣਾ ਔਡਰ ਡਨ ਕਰ ਸਕਦੇ ਆ ਜੀ।
ਬਹੁਤ ਹੀ ਪਿਆਰੇ ਸੂਟ ਹੈ ਜੀ, ਬਨਾਰਸੀ ਸੂਟ ਹੈ। ਫੈਬਰਿਕ ਦੇ ਕਿਆ ਕਹਿਣੇ, ਇੰਨਾ ਪਿਆਰਾ ਸੂਟ ਬਣ ਕੇ ਆਉਂਦਾ ਜੀ। ਇਹਦੇ ਤੇ ਤੁਸੀਂ ਬਾਟਮ ਤੇ ਵਰਕ ਕਰਾ ਕੇ ਸੂਟ ਨੂੰ ਹੋਰ ਵੀ ਵਧੀਆ ਬਣਾ ਸਕਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ।